babushahi times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਬਿਕਰਮਜੀਤ ਸਿੰਘ। ਤਸਵੀਰਾਂ ਨੇ ਤੁਸੀਂ ਵੇਖ ਰਹੇ ਹੋ ਵੀ ਰਾਜਪੁਰਾ, ਜਿੱਥੇ ਕਿ ਦਿੱਲੀ ਜਾਣ ਦੇ ਲਈ ਰਾਜਪੁਰਾ ਬਨੂੜ ਡੇਰਾਬੱਸੀ ਅੰਬਾਲਾ ਰਸਤਾ ਜਿਹੜਾ ਹੈ ਬੰਦ ਹੈ। ਸੋ ਕਿਸਾਨਾਂ ਨੇ ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਕਰਨਾ ਹੈ। ਸੋ ਇਸ ਨੂੰ ਲੈ ਕੇ ਤੁਸੀਂ ਵੇਖ ਰਹੇ ਹੋ ਵੀ ਸ਼ੰਭੂ ਜਿਹੜਾ ਬਾਰਡਰ ਹੈ, ਇੱਥੋਂ ਵੀਹ ਕਿਲੋਮੀਟਰ ਦੀ ਦੂਰੀ ਹੈ। ਸੋ ਇਸੀ ਦੂਰੀ ਤੋਂ ਪਹਿਲਾਂ ਰਾਜਪੁਰਾ ਦੇ ਵਿੱਚ ਵੀ ਇੱਕ ਵੱਡੀ ਜਿਹੜੀ ਹੈਗੀ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਤੁਸੀਂ ਵੇਖ ਰਹੇ ਹੋ ਵੀ ਜਿੰਨੀਆਂ ਵੀ ਬੱਸਾਂ ਜਿਹੜੀਆਂ ਨੇ ਬਠਿੰਡਾ ਤੋਂ, ਗੰਗਾਨਗਰ ਤੋਂ, ਪਟਿਆਲਾ ਤੋਂ, ਜਿੰਨੇ ਵੀ ਬੱਸਾਂ ਚੰਡੀਗੜ੍ਹ ਜਾਣੀਆਂ ਨੇ, ਇਸ ਰੂਟ ਵੱਲੋਂ ਕੱਢੀਆਂ ਜਾ ਰਹੀਆਂ ਨੇ। ਉਧਰੋਂ ਚੰਡੀਗੜ੍ਹ ਤੋਂ ਜਿੰਨੀ ਵੀ ਟ੍ਰੈਫਿਕ ਜਿਹੜੀ ਹੈਗੀ ਆ, ਉਸ ਨੂੰ ਕਨਵਰਟ ਰਾਜਪੁਰਾ ਵੱਲ ਨੂੰ ਕੀਤਾ ਜਾ ਰਿਹਾ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਰਾਜਪੁਰਾ ਦੇ ਵਿੱਚ ਵੀ ਵੱਡੀ ਨਾਕਾਬੰਦੀ ਕੀਤੀ ਗਈ ਹੈ। ਰਸਤਾ ਜਿਹੜਾ ਬਲਾਕ ਕੀਤਾ ਗਿਆ। ਤੁਸੀਂ ਵੇਖ ਰਹੇ ਹੋ ਵੀ ਜੇਬੀਸੀ ਲਾ ਕੇ ਇੱਥੇ ਰਸਤੇ ਜਿਹੜੇ ਨੇ ਉਹ ਬਲਾਕ ਕੀਤੇ ਗਏ ਨੇ। ਸੜਕ ਦੇਖੋ ਸਾਹਮਣੇ ਬਿਲਕੁਲ ਕਲੀਅਰ ਸਾਫ਼ ਜਿਹੜੀ ਹੈਗੀ ਆ ਉਹ ਸੜਕ ਨਜ਼ਰ ਆ ਰਹੀ ਹੈ। ਇੱਥੇ ਕਿ ਦਿੱਲੀ ਜਾਣ ਦੇ ਲਈ ਰਾਜਪੁਰਾ ਬਨੂੜ ਡੇਰਾਬੱਸੀ ਅੰਬਾਲਾ ਰਸਤਾ ਜਿਹੜਾ ਬੰਦ ਹੈ। ਸੋ ਕਿਸਾਨਾਂ ਨੇ ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਕਰਨਾ ਹੈ। ਸੋ ਇਸ ਨੂੰ ਲੈ ਕੇ ਤੁਸੀਂ ਵੇਖ ਰਹੇ ਹੋ ਵੀ ਸ਼ੰਭੂ ਜਿਹੜਾ ਬਾਰਡਰ ਹੈ, ਇੱਥੋਂ ਵੀਹ ਕਿਲੋਮੀਟਰ ਦੀ ਦੂਰੀ ਹੈ। ਸੋ ਇਸੀ ਦੂਰੀ ਤੋਂ ਪਹਿਲਾਂ ਰਾਜਪੁਰਾ ਦੇ ਵਿੱਚ ਵੀ ਇੱਕ ਵੱਡੀ ਜਿਹੜੀ ਹੈਗੀ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਤੁਸੀਂ ਵੇਖ ਰਹੇ ਹੋ ਵੀ ਜਿੰਨੀਆਂ ਵੀ ਬੱਸਾਂ ਜਿਹੜੀਆਂ ਨੇ ਬਠਿੰਡਾ ਤੋਂ, ਗੰਗਾਨਗਰ ਤੋਂ, ਪਟਿਆਲਾ ਤੋਂ, ਜਿੰਨੇ ਵੀ ਬੱਸਾਂ ਚੰਡੀਗੜ੍ਹ ਜਾਣੀਆਂ ਨੇ, ਇਸ ਰੂਟ ਵੱਲੋਂ ਕੱਢੀਆਂ ਜਾ ਰਹੀਆਂ ਨੇ। ਉਧਰੋਂ ਚੰਡੀਗੜ੍ਹ ਤੋਂ ਜਿੰਨੀ ਵੀ ਟ੍ਰੈਫਿਕ ਜਿਹੜੀ ਹੈਗੀ ਆ, ਉਸ ਨੂੰ ਕਨਵਰਟ ਰਾਜਪੁਰਾ ਵੱਲ ਨੂੰ ਕੀਤਾ ਜਾ ਰਿਹਾ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਰਾਜਪੁਰਾ ਦੇ ਵਿੱਚ ਵੀ ਵੱਡੀ ਨਾਕਾਬੰਦੀ ਕੀਤੀ ਗਈ ਹੈ। ਰਸਤਾ ਜਿਹੜਾ ਬਲਾਕ ਕੀਤਾ ਗਿਆ। ਤੁਸੀਂ ਵੇਖ ਰਹੇ ਹੋ ਵੀ ਜੇਬੀਸੀ ਲਾ ਕੇ ਇੱਥੇ ਰਸਤੇ ਜਿਹੜੇ ਨੇ ਉਹ ਬਲਾਕ ਕੀਤੇ ਗਏ ਨੇ। ਸੜਕ ਦੇਖੋ ਸਾਹਮਣੇ ਬਿਲਕੁਲ ਕਲੀਅਰ ਸਾਫ਼ ਜਿਹੜੀ ਹੈਗੀ ਆ ਉਹ ਸੜਕ ਨਜ਼ਰ ਆ ਰਹੀ ਹੈ। ਇੱਥੇ ਕਿ ਦਿੱਲੀ ਜਾਣ ਦੇ ਲਈ ਰਾਜਪੁਰਾ ਬਨੂੜ ਡੇਰਾਬੱਸੀ ਅੰਬਾਲਾ ਰਸਤਾ ਜਿਹੜਾ ਬੰਦ ਹੈ। ਸੋ ਕਿਸਾਨਾਂ ਨੇ ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਕਰਨਾ ਹੈ। ਸੋ ਇਸ ਨੂੰ ਲੈ ਕੇ ਤੁਸੀਂ ਵੇਖ ਰਹੇ ਹੋ ਵੀ ਸ਼ੰਭੂ ਜਿਹੜਾ ਬਾਰਡਰ ਹੈ, ਇੱਥੋਂ ਵੀਹ ਕਿਲੋਮੀਟਰ ਦੀ ਦੂਰੀ ਹੈ। ਸੋ ਇਸੀ ਦੂਰੀ ਤੋਂ ਪਹਿਲਾਂ ਰਾਜਪੁਰਾ ਦੇ ਵਿੱਚ ਵੀ ਇੱਕ ਵੱਡੀ ਜਿਹੜੀ ਹੈਗੀ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਤੁਸੀਂ ਵੇਖ ਰਹੇ ਹੋ ਵੀ ਜਿੰਨੀਆਂ ਵੀ ਬੱਸਾਂ ਜਿਹੜੀਆਂ ਨੇ ਬਠਿੰਡਾ ਤੋਂ, ਗੰਗਾਨਗਰ ਤੋਂ, ਪਟਿਆਲਾ ਤੋਂ, ਜਿੰਨੇ ਵੀ ਬੱਸਾਂ ਚੰਡੀਗੜ੍ਹ ਜਾਣੀਆਂ ਨੇ, ਇਸ ਰੂਟ ਵੱਲੋਂ ਕੱਢੀਆਂ ਜਾ ਰਹੀਆਂ ਨੇ। ਉਧਰੋਂ ਚੰਡੀਗੜ੍ਹ ਤੋਂ ਜਿੰਨੀ ਵੀ ਟ੍ਰੈਫਿਕ ਜਿਹੜੀ ਹੈਗੀ ਆ, ਉਸ ਨੂੰ ਕਨਵਰਟ ਰਾਜਪੁਰਾ ਵੱਲ ਨੂੰ ਕੀਤਾ ਜਾ ਰਿਹਾ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਰਾਜਪੁਰਾ ਦੇ ਵਿੱਚ ਵੀ ਵੱਡੀ ਨਾਕਾਬੰਦੀ ਕੀਤੀ ਗਈ ਹੈ। ਰਸਤਾ ਜਿਹੜਾ ਬਲਾਕ ਕੀਤਾ ਗਿਆ। ਤੁਸੀਂ ਵੇਖ ਰਹੇ ਹੋ ਵੀ ਜੇਬੀਸੀ ਲਾ ਕੇ ਇੱਥੇ ਰਸਤੇ ਜਿਹੜੇ ਨੇ ਉਹ ਬਲਾਕ ਕੀਤੇ ਗਏ ਨੇ। ਸੜਕ ਦੇਖੋ ਸਾਹਮਣੇ ਬਿਲਕੁਲ ਕਲੀਅਰ ਸਾਫ਼ ਜਿਹੜੀ ਹੈਗੀ ਆ ਉਹ ਸੜਕ ਨਜ਼ਰ ਆ ਰਹੀ ਹੈ।